ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ-ਗਗਨ ਦਮਾਮਾ ਬਾਜਿਆ, ਭਾਗ ਬਿਆਲੀਵਾਂ। ਮਾਂ ਨੇ ਹਜ਼ਾਰ ਕੋਸ਼ਿਸ਼ ਕੀਤੀ ਰਾਣੋ ਨੂੰ ਵਰਜਣ ਦੀ। ਪਿਓ ਨੇ ਵੀ ਆਨੇ-ਬਹਾਨੇ ਸਮਝਾਇਆ, ਪਰ ਰਾਣੋ ਨਹੀਂ ਟਲੀ। ਆਪਣੀ ਆਈ ਤੋਂ ਛੇਕੜ ਉਹ ਨਰਸਾਂ ਦੇ ਗਰੁੱਪ ਵਿੱਚ ਸ਼ਾਮਲ ਹੋ ਕੇ ਬਟਾਲਾ ਤੋਂ ਅੰਮ੍ਰਿਤਸਰ ਜਾ ਹੀ ਪਹੁੰਚੀ। ਇਸ ਵਿੱਚ ਕੋਈ ਸ਼ੱਕ ਨਹੀਂ ਸੀ ਕਿ ਆਪਣੇ ਮਾਪਿਆਂ ਦੀ ਇਕਲੌਤੀ ਸੰਤਾਨ ਹੋਣ ਕਰਕੇ ਰਾਣੋ ਮਾਪਿਆਂ ਦੇ ਜਜ਼ਬਾਤ ਤੋਂ ਵਾਕਿਫ਼ ਸੀ, ਖ਼ਾਸ ਕਰਕੇ ਮਾਂ ਦੀ ਮਾਨਸਿਕ ਹਾਲਤ ਤੋਂ, ਜਿਹੜੀ ਇੱਕ ਘੜੀ ਲਈ ਵੀ ਧੀ ਦਾ ਅੱਖੋਂ ਉਹਲੇ ਹੋਣਾ ਨਹੀਂ ਸੀ ਸਹਾਰ ਸਕਦੀ। ਪਰ ਇਸ ਦੇ ਨਾਲ ਕੁਝ ਹੋਰ ਵੀ ਤਾਂ ਹੈ ਸੀ, ਜਿਸ ਨੇ ਰਾਣੋ ਦੀ ਨੀਂਦਰ ਭੁੱਖ ਹਰਾਮ ਕਰ ਰੱਖੀ ਸੀ: ਮੋਤੀ ਦੀ ਚਿੰਤਾ। ਮੋਤੀ ਵੱਲੋਂ ਆਈ ਚਿੱਠੀ ਨੇ ਉਸ ਨੂੰ ਕਾਫ਼ੀ ਧੀਰਜ ਦਿੱਤਾ ਸੀ। ਧੀਰਜ ਤੋਂ ਛੁੱਟ ਉਤਸ਼ਾਹ ਵੀ ਤਾਂ ਉਤਸ਼ਾਹ ਤੋਂ ਛੁੱਟ ਦੇਸ਼-ਭਗਤੀ ਦੀ ਪ੍ਰੇਰਨਾ ਵੀ। ਉਸ ਤੋਂ ਬਾਅਦ ਰਾਣੋ ਨੇ ਉੱਪਰੋਂ-ਥੱਲੀਂ ਕਈ ਚਿੱਠੀਆਂ ਮੋਤੀ ਨੂੰ ਪਾਈਆਂ, ਜਿਨ੍ਹਾਂ ਵਿੱਚੋਂ ਜੇ ਕਦੀ ਇੱਕ-ਅੱਧ ਦਾ ਜਵਾਬ ਵੀ ਉਸ ਨੂੰ ਆ ਜਾਂਦਾ ਤਾਂ ਸੰਭਵ ਸੀ ਕਿ ਉਸ ਦਾ ਧੀਰਜ ਬਣਿਆ ਰਹਿੰਦਾ, ਪਰ ਉੱਧਰੋਂ ਨਾ ਕੋਈ ਉੱਗ ਨਾ ਸੁੱਗ। ਤੇ ਫੇਰ ਜਦ ਅਖ਼ਬਾਰਾਂ ਰਾਹੀਂ, ਰੇਡੀਓ ਰਾਹੀਂ ਉਸ ਨੂੰ ਪਤਾ ਲੱਗਾ ਕਿ ਵਾਹਗੇ ਦੇ ਮੋਰਚੇ ਉੱਤੇ ਚੱਲ ਰਹੇ ਘੱਲੂਘਾਰੇ ਦਾ। ਨਾਲੇ ਉੱਧਰੋਂ ਲਿਆਂਦੀਆਂ ਜਾ ਰਹੀਆਂ ਅਣਗਿਣਤ ਲਾਸ਼ਾਂ ਦੀਆਂ, ਫੱਟੜਾਂ ਦੀਆਂ ਭਰੀਆਂ ਹੋਈਆਂ ਗੱਡੀਆਂ ਦਾ, ਤੇ ਕਿੱਥੋਂ ਜੇਰਾ ਲਿਆਉਂਦੀ ਰਾਣੋ ਚੁੱਪ ਕਰਕੇ ਬੈਠੀ ਰਹਿਣ ਦਾ। ਕੀ ਪਤਾ ਉਹਨਾਂ ਗੱਡੀਆਂ ਵਿੱਚ ਹੀ ਕਿਤੇ ਉਸ ਦਾ ਮੋਤੀ ਵੀ ਲਿਆਂਦਾ ਗਿਆ ਹੋਵੇ, ਫੱਟੜ ਦੀ ਹਾਲਤ ਵਿੱਚ ਜਾਂ, ਜਾਂ ਸ਼ਾਇਦ। ਤੇ ਅੰਤ ਇੱਕ ਪੰਥ ਦੋ ਕਾਜ ਅਖਾਣ ਅਨੁਸਾਰ ਉਸ ਨੂੰ ਮਾਪਿਆਂ ਦੇ ਜਜ਼ਬਿਆਂ ਦੀ ਪਰਵਾਹ ਨਾ ਕਰਦਿਆਂ ਹੋਇਆਂ ਇਹ ਕਦਮ ਚੁੱਕਣਾ ਹੀ ਪਿਆ। ਨਾਲੇ ਸੇਵਾ ਦੇ ਪੁੰਨ ਕਾਰਜ ਵਿੱਚ ਹਿੱਸਾ ਲੈਣਾ, ਨਾਲੇ ਮੋਤੀ ਦੀ ਤਲਾਸ਼ ਕਰਨੀ। ਰਾਣੋ ਦੇ ਗਰੁੱਪ ਨੂੰ ਅੰਮ੍ਰਿਤਸਰ ਵਿੱਚ ਐਮ. ਸੀ. ਸੀ. ਦੇ ਅੰਡਰ ਰਹਿ ਕੇ ਫਰੰਟ ਤੋਂ ਆਏ ਫੱਟੜਾਂ ਦੀ ਸਰਵਿਸ ਉੱਤੇ ਲਾਇਆ ਗਿਆ। ਕੰਮ ਉਤਨਾ ਸੌਖਾ ਨਹੀਂ ਸੀ ਜਿੰਨਾ ਰਾਣੋ ਨੇ ਸਮਝ ਰੱਖਿਆ ਸੀ, ਬਲਕਿ ਇਤਨਾ ਔਖਾ ਕਿ ਨਿਕਾਬਲ ਬਰਦਾਸ਼ਤ ਹੀ ਕੀ, ਉਸ ਵਰਗੀਆਂ ਸੋਹਲ ਕੁੜੀਆਂ ਦੇ ਬੁੱਤੇ ਤੋਂ ਵੀ ਬਾਹਰ। ਭਾਵੇਂ ਨਰਸਿੰਗ ਦੀ ਟ੍ਰੇਨਿੰਗ ਲੈਣ ਵੇਲੇ ਉਸ ਨੂੰ ਨਾਲੇ ਉਸ ਦੀਆਂ ਕਲਾਸ-ਫੈਲੋ ਕੁੜੀਆਂ ਨੂੰ ਕਾਫ਼ੀ ਕੁਝ ਦੱਸਿਆ-ਸਮਝਾਇਆ ਗਿਆ ਸੀ, ਜਿਨ੍ਹਾਂ ਹਾਲਾਤਾਂ ਥਣੀਂ ਭਵਿੱਖ ਵਿੱਚ ਉਹਨਾਂ ਨੂੰ ਲੰਘਣਾ ਪੈਣਾ ਹੈ, ਪਰ ਸੁਣੇ ਤੇ ਵੇਖੇ ਵਿੱਚ ਢੇਰ ਫ਼ਰਕ ਹੁੰਦਾ ਹੈ। ਫੇਰ ਇੱਥੇ ਤਾਂ ਸੁਣੇ ਨਾਲੋਂ ਵੀ ਕਿਤੇ ਵੱਧ ਚੜ੍ਹ ਕੇ ਸੀ ਜੋ ਕੁਝ ਉਸ ਦੇ ਵੇਖਣ ਵਿੱਚ ਆਇਆ। ਫੇਰ ਵੀ ਇਹ ਸਾਰਾ ਕੁਝ ਉਸ ਨੂੰ ਦਿਲ ਵਧਾਊ ਤੇ ਸੇਵਾ-ਭਾਵ ਨੂੰ ਟੁੰਬਣ ਵਾਲਾ ਸੀ। ਅਸਹਿ ਗੱਲ ਜੇ ਉਸ ਲਈ ਕੋਈ ਸਾਬਤ ਹੁੰਦੀ ਤਾਂ ਉਹ ਭਿਆਨਕ ਦ੍ਰਿਸ਼, ਜਿਹੜੇ ਨਿੱਤ ਦਿਹਾੜੀ ਉਸ ਨੂੰ ਵੇਖਣੇ ਪੈ ਰਹੇ ਸਨ। ਲਹੂ, ਮਨੁੱਖੀ ਅੰਗਾਂ ਦੇ ਲੋਥੜੇ ਤੇ ਸਿਸਕਦੇ-ਲਿਸ਼ਕਦੇ ਮਨੁੱਖਾਂ ਦੀ ਬਹੁਤਾਤ, ਨਾਲੇ ਬੰਬਾਂ ਦੀ ਮਾਰ ਨਾਲ ਚੂਰ-ਚੂਰ ਕੀਤੀਆਂ ਲੋਥਾਂ। ਇੱਕ ਤਾਂ ਐਡੇ ਦਿਲ ਕੰਬਾਊ ਦ੍ਰਿਸ਼, ਇਸ ਉੱਤੇ ਰਾਣੋ ਲਈ ਦੂਸਰੀ ਕਠਿਨਾਈ ਇਹ ਕਿ ਜਿਉਂ ਹੀ ਇਹੋ ਜਿਹਾ ਕੋਈ ਨਜ਼ਾਰਾ ਉਸ ਦੀ ਨਜ਼ਰੀਂ ਪੈਂਦਾ ਕਿ ਉਸ ਦੇ ਅੰਦਰ ਬੜੇ ਹੀ ਦਿਲ ਢਾਊ ਕਿਸਮ ਦੀਆਂ ਸੰਭਾਵਨਾਵਾਂ ਉੱਠਣ ਲੱਗ ਪੈਂਦੀਆਂ। ਮਤੇ ਮੋਤੀ ਵੀ। ਕੀ ਪਤਾ ਇਹਨਾਂ ਵਿੱਚ ਕਿਤੇ ਉਸ ਦੀ ਲੋਥ ਵੀ। ਰੱਬ ਨਾ ਕਰੇ ਜੇ।
ਤਦ ਰਾਣੋ ਦਾ ਜੀਅ ਕਰਦਾ ਕਿ ਉਹ ਇੱਕ ਸਿਰੇ ਤੋਂ ਲੈ ਕੇ ਦੂਜੇ ਸਿਰੇ ਤੱਕ ਸਾਰੇ ਫੱਟੜਾਂ, ਸਾਰੀਆਂ ਲੋਥਾਂ ਦੀ ਖੋਜ-ਪੜਤਾਲ ਕਰ ਜਾਵੇ। ਪਰ ਇਹ ਕਿਵੇਂ ਸੰਭਵ ਸੀ ਉਸ ਲਈ, ਜਦੋਂ ਕਿ ਇਸ ਵੇਲੇ ਉਹ ਸਰਕਾਰੀ ਡਿਊਟੀ ਉੱਤੇ ਸੀ ਅਤੇ ਕਦਮ-ਕਦਮ ਉੱਤੇ ਉਸ ਲਈ ਮੈਡੀਕਲ ਡਿਪਾਰਟਮੈਂਟ ਦੀਆਂ ਪਾਬੰਦੀਆਂ ਮੌਜੂਦ ਸਨ ਤੇ ਇਹਦੋਂ ਵੀ ਵੱਡੀ ਕਠਿਨਾਈ ਉਸ ਲਈ ਇਹ ਕਿ ਇੰਨੀਂ ਦਿਨੀਂ ਐਮ. ਸੀ. ਸੀ. ਦਾ ਫੈਲਾਉ ਸਿਵਲ ਹਸਪਤਾਲ ਜਾਂ ਮੈਡੀਕਲ ਕਾਲਜ ਦੇ ਖੇਤਰ ਤੱਕ ਹੀ ਸੀਮਤ ਨਾ ਰਹਿ ਕੇ ਕਈਆਂ ਟੈਂਪਰੇਰੀ ਕੈਂਪਾਂ ਦੀ ਸ਼ਕਲ ਵਿੱਚ ਵੰਡਿਆ ਹੋਇਆ ਸੀ, ਜਿੱਥੇ ਰੋਜ਼ਾਨਾ ਨਵੇਂ ਤੋਂ ਨਵੇਂ ਤੇ ਹੋਰ ਤੋਂ ਹੋਰ ਫੱਟੜ ਪ੍ਰਵਿਸ਼ਟ ਹੋਈ ਜਾ ਰਹੇ ਸਨ। ਪਹਿਲਾਂ-ਪਹਿਲ ਜਦੋਂ ਰਾਣੋ ਇੱਥੇ ਆਈ ਤਾਂ ਉਸ ਦੀ ਘਬਰਾਹਟ ਕਾਫ਼ੀ ਵਧ ਗਈ ਸੀ ਤੇ ਕਾਫ਼ੀ ਹੱਦ ਤੀਕ ਉਹ ਨਿਰਉਤਸ਼ਾਹ ਵੀ ਹੋਈ, ਜੋ ਏਡੇ ਫੈਲਾਉ ਵਿੱਚ ਕਿਵੇਂ ਮੋਤੀ ਦੀ ਖੋਜ-ਭਾਲ ਕਰੇਗੀ ਤੇ ਇਤਨੇ ਰੁਝਾਵਿਆਂ ਵਿੱਚ। ਪਰ ਖ਼ਰਬੂਜ਼ੇ ਨੂੰ ਵੇਖ ਕੇ ਖ਼ਰਬੂਜ਼ਾ ਰੰਗ ਫੜਦਾ ਏ। ਕੀਕਣ ਉਸ ਉੱਤੇ ਸੇਵਾ-ਭਾਵ ਤੇ ਉਹਨਾਂ ਦ੍ਰਿਸ਼ਾਂ ਦਾ ਅਸਰ ਨਾ ਹੁੰਦਾ, ਜਿਹੜੇ ਉਸ ਦੇ ਵੇਖਣ ਵਿੱਚ ਆ ਰਹੇ ਸਨ। ਕੀ ਸਰਕਾਰੀ ਤੇ ਕੀ ਗ਼ੈਰ-ਸਰਕਾਰੀ, ਹਰ ਕੋਈ ਡੂੰਘੀ ਲਗਨ ਨਾਲ ਸੇਵਾ ਵਿੱਚ ਲੀਨ ਸੀ। ਲੋੜ ਅਨੁਸਾਰ ਹਰ ਇੱਕ ਵਾਰਡ ਵਿੱਚ ਮੈਡੀਕਲ ਅਮਲਾ ਨਿਯੁਕਤ ਸੀ, ਸਣੇ ਡਾਕਟਰ, ਨਰਸਾਂ ਤੇ ਨਰਸਾਂ ਆਦਿ। ਪਰ ਲੋੜ ਤੋਂ ਵੀ ਕਿਤੇ ਵੱਧ ਜਿਹੜਾ ਅਮਲਾ ਹਰ ਵੇਲੇ ਮਰੀਜ਼ਾਂ ਉੱਤੇ ਛਾਇਆ ਦਿਖਾਈ ਦਿੰਦਾ, ਇਹ ਸਨ ਸੈਂਕੜਿਆਂ ਦੀ ਗਿਣਤੀ ਵਿੱਚ ਸ਼ਹਿਰ ਦੇ ਲੋਕੀਂ, ਜਿਹੜੇ ਆਪਣੇ ਵਤਨ ਦੇ ਰਖਵਾਲਿਆਂ ਲਈ ਵੰਨ-ਸੁਵੰਨੇ ਪਦਾਰਥ ਮੋਟਰਾਂ, ਟਾਂਗਿਆਂ ਵਿੱਚ ਭਰ-ਭਰ ਕੇ ਅਥਵਾ ਸਿਰਾਂ 'ਤੇ ਚੁੱਕੀ ਚਲੇ ਆ ਰਹੇ ਸਨ। ਟੌਫ਼ੀਆਂ, ਬਿਸਕੁਟ ਤੇ ਮਠਿਆਈਆਂ ਦੇ ਡੱਬਿਆਂ ਤੋਂ ਲੈ ਕੇ ਮੱਖਣ, ਕਰੀਮ, ਪਰੌਂਠਿਆਂ ਤੇ ਪੂਰੀ-ਕੜਾਹ ਤੱਕ। ਜਦੋਂ ਵੇਖਿਆ ਗਿਆ ਕਿ ਇਤਨੀ ਬਹੁਤਾਤ ਵਿੱਚ ਖਾਣ-ਪੀਣ ਦਾ ਸਾਮਾਨ ਬਿਮਾਰਾਂ ਲਈ ਹਾਨੀਕਾਰਕ ਸਿੱਧ ਹੋਣ ਦੀ ਸੰਭਾਵਨਾ ਹੈ ਤਾਂ ਮੈਡੀਕਲ ਡਿਪਾਰਟਮੈਂਟ ਨੂੰ ਮਜਬੂਰਨ ਇਸ ਉੱਤੇ ਪਾਬੰਦੀ ਲਾਉਣੀ ਪਈ। ਪਰ ਲੋਕਾਂ ਵਿੱਚ ਸੇਵਾ ਦਾ ਜਿਹੜਾ ਅਥਾਹ ਜਜ਼ਬਾ ਠਾਠਾਂ ਮਾਰ ਰਿਹਾ ਸੀ, ਇਹ ਪਾਬੰਦੀਆਂ ਵੀ ਉਸਨੂੰ ਰੋਕਣ ਵਿੱਚ ਅਸਮਰੱਥ ਸਨ। ਅਚਰਜ ਦੀ ਗੱਲ ਕਿ ਬਿਨਾਂ ਕਿਸੇ ਤਰੱਦਦ ਤੋਂ ਕਿਵੇਂ ਜ਼ਹੂਰ ਵਿੱਚ ਆ ਗਈਆਂ ਇਹਨਾਂ ਸਾਰੀਆਂ ਸੰਸਥਾ ਤੇ ਸੇਵਾ ਪਾਰਟੀਆਂ, ਜੋ ਕਿਸੇ ਨੂੰ ਹਾਰ-ਵਾਰ ਨਹੀਂ ਸੀ ਆ ਰਹੀ। ਕਿੱਥੋਂ ਜੁੜ ਗਿਆ ਇਹ ਲੱਖਾਂ ਰੁਪਇਆਂ ਦਾ ਫੰਡ, ਜੋ ਇਤਨੇ ਜਵਾਨਾਂ ਲਈ ਹਰ ਤਰ੍ਹਾਂ ਦਾ ਕੀਮਤੀ ਤੋਂ ਕੀਮਤੀ ਸਾਮਾਨ ਮੁਹੱਈਆ ਕੀਤਾ ਜਾ ਰਿਹਾ ਸੀ। ਆਰਥਿਕਤਾ ਤੇ ਪਰਿਸ਼ਰਮ ਦੇ ਪੱਖੋਂ ਇੰਨਾ ਤਿਆਗ ਕਰਕੇ ਬਕਾਈ ਜਨਤਾ ਇੱਕ ਮੋਜਜ਼ਾ ਦਿਖਾਲ ਰਹੀ ਸੀ। ਪਰ ਇਸ ਤੋਂ ਵੀ ਅਗਾਂਹ ਜਿਹੜੀ ਚੀਜ਼ ਆਤਮ-ਬਲੀਦਾਨ ਦੀ ਸਿਖਰ 'ਤੇ ਜਾ ਪਹੁੰਚਦੀ ਹੈ, ਇਹ ਸੀ ਜਨਤਾ ਵੱਲੋਂ ਆਪਣੇ ਸੂਰਬੀਰ ਸਿਪਾਹੀਆਂ ਦੀਆਂ ਜਾਨਾਂ ਬਚਾਉਣ ਖਾਤਰ ਰਕਤਦਾਨ ਦਾ ਸਿਲਸਿਲਾ। ਸਿਵਲ।
ਸਿਵਲ ਹਸਪਤਾਲ ਦੇ ਬਲੱਡ ਬੈਂਕ ਮੂਹਰਲਾ ਲੰਬਾ-ਸਲੰਬਾ ਬਰਾਂਡਾ ਖ਼ੂਨ ਦੇਣ ਵਾਲਿਆਂ ਦੀ ਭੀੜ ਨਾਲ ਹਰ ਵੇਲੇ ਅੱਟਿਆ ਦਿਖਾਈ ਦਿੰਦਾ ਤੇ ਘੰਟਿਆਂ ਬੱਧੀ ਕਿਊ ਵਿੱਚ ਖੜ੍ਹੇ ਰਹਿਣ ਤੋਂ ਬਾਅਦ ਕਿਤੇ ਵਾਰੀ ਆਉਂਦੀ। ਇੰਜ ਰੋਜ਼ਾਨਾ ਮਣਾਂ ਮੂੰਹੀਂ ਮਨੁੱਖੀ ਲਹੂ ਬੋਤਲਾਂ ਵਿੱਚ ਭਰ-ਭਰ ਕੇ ਮਰੀਜ਼ਾਂ ਦੀਆਂ ਨਾੜਾਂ ਵਿੱਚ ਪਹੁੰਚਾਇਆ ਜਾ ਰਿਹਾ ਸੀ। ਰਾਣੋ ਉੱਤੇ ਇਹਨਾਂ ਦ੍ਰਿਸ਼ਾਂ ਨੇ ਜਾਦੂ ਦਾ ਅਸਰ ਕੀਤਾ ਤੇ ਇਸ ਜਾਦੂ ਅਸਰ ਕਾਰਨ ਉਹ ਕਿਸੇ-ਕਿਸੇ ਵੇਲੇ ਆਪਣੇ ਉੱਤੇ ਆਲੋਚਨਾ ਜਿਹੀ ਕਰਨ ਲੱਗ ਪੈਂਦੀ। ਕਿਤਨੀ ਸਾਰਥੀ ਹਾਂ ਮੈਂ, ਜਿਹੜੀ ਸੇਵਾ ਦੇ ਇਸ ਕੁੰਭ ਵਿੱਚ ਆ ਕੇ ਵੀ ਹਰ ਵੇਲੇ ਇੱਕੋ ਵਿਅਕਤੀ ਦੀ ਜੁਸਤਜੂ ਵਿੱਚ ਪਾਗਲ ਹੋਈ ਫਿਰਦੀ ਹਾਂ। ਇਸ ਸਵੈ-ਆਲੋਚਨਾ ਦੇ ਅਸਰ ਨਾਲ ਭਾਵੇਂ ਰਾਣੋ ਦੇ ਰੁਝਾਨਾਂ ਵਿੱਚ ਕਾਫ਼ੀ ਪਰਿਵਰਤਨ ਪੈਦਾ ਹੋ ਜਾਂਦਾ, ਪਰ ਐਸਾ ਨਹੀਂ ਕਿ ਜੋ ਮੋਤੀ ਵੱਲੋਂ ਉਹ ਉਪੇਖਤ ਹੋ ਜਾਂਦੀ ਹੋਵੇ। ਮੋਤੀ ਇੱਕ ਵੇਰ, ਸਿਰਫ਼ ਇੱਕੋ ਵੇਰ ਉਸਦੀ ਨਜ਼ਰੀਂ ਪੈ ਜਾਵੇ ਤਾਂ ਜੋ ਆਪਣੀ ਇੱਕ ਚੁਰੱਕੀ ਰੀਝ, ਜਿਹੜੀ ਉਸਦੇ ਦਿਲ ਦਾ ਕੋਨਾ-ਕੋਨਾ ਮੱਲੀ ਬੈਠੀ ਸੀ, ਪੂਰੀ ਕਰ ਸਕੇ ਕਿ ਮੋਤੀ ਜਦੋਂ ਮੋਰਚਾ ਜਿੱਤ ਕੇ ਆਵੇਗਾ ਤਾਂ ਉਹ ਉਸਦੇ ਗਲ ਵਿੱਚ ਵਰਮਾਲਾ ਪਹਿਨਾਵੇਗੀ। ਇਤਨਾ ਹੀ ਨਹੀਂ, ਇੱਕ ਹੋਰ ਸੱਧਰ ਵੀ ਉਸਦੇ ਅੰਦਰੇ ਨੂੰ ਹਰ ਵੇਲੇ ਗੁਦਗੁਦੀ ਰਹਿੰਦੀ, ਇੱਕ ਵਾਰੀ ਜੀਅ ਭਰ ਕੇ ਮੋਤੀ ਨਾਲ ਗੱਲਾਂ ਕਰਨ, ਮੋਤੀ ਦੇ ਤਪ-ਤਿਆਗ ਬਾਰੇ ਪ੍ਰਸ਼ੰਸਾ ਕਰਨ, ਮੋਤੀ ਨੂੰ ਇਹ ਦੱਸਣ ਕਿ ਵੇਖ ਲੈ ਮੋਤੀ, ਮੈਂ ਤੇਰੇ ਪਾਏ ਹੋਏ ਪੂਰਨਿਆਂ 'ਤੇ ਚੱਲ ਰਹੀ ਹਾਂ। ਮੋਤੀ ਨੂੰ ਵਿਸ਼ਵਾਸ ਦਿਵਾਉਣ ਦੀ, ਆਪਣੇ ਰਾਂਝਣ ਦੀ ਹਕੀਕੀ ਰਾਣੀ ਬਣਨ ਲਈ ਭਾਵੇਂ ਕਿੰਨੀ ਵੀ ਕੀਮਤ ਉਸਨੂੰ ਦੇਣੀ ਪਵੇ, ਦੇਣੋਂ ਦਰੇਗ ਨਹੀਂ ਕਰੇਗੀ। ਰਾਣੋ ਦੇ ਗਰੁੱਪ ਦੀ ਡਿਊਟੀ ਅੱਜ-ਕੱਲ੍ਹ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਉੱਤੇ ਲੱਗੀ ਹੋਈ ਸੀ। ਜਿਉਂ ਹੀ ਕੋਈ ਗੱਡੀ ਆ ਕੇ ਰੁਕਦੀ ਕਿ ਉਹ ਆਪਣੀਆਂ ਸਾਥਣਾਂ ਨਾਲੋਂ ਵੀ ਕਾਹਲੀ-ਵਾਹਲੀ ਉਹ ਡੱਬਿਆਂ ਅੰਦਰ ਜਾ ਵੜਦੀ। ਹਰ ਇੱਕ ਸਲੀਪਿੰਗ ਸੀਟ ਉੱਤੇ ਸਲੀਪਿੰਗ ਸੀਟ ਉੱਤੇ ਲੇਟੇ ਹੋਏ ਫੱਟੜਾਂ ਉੱਤੇ ਖੋਜਵੀਂ ਜਿਹੀ ਨਜ਼ਰ ਸੁੱਟਦੀ ਤੇ ਉਸ ਤੋਂ ਬਾਅਦ ਅਗਲੇ, ਹੋਰ ਅਗਲੇ, ਉਸ ਤੋਂ ਉਹ ਅਗਲੇ ਡੱਬਿਆਂ ਨੂੰ ਪੜਚੋਲਦੀ ਚਲੀ ਜਾਂਦੀ ਤੇ ਇਸ ਕੰਮੋਂ ਵਿਹਲੀ ਹੁੰਦਿਆਂ ਹੀ ਆਪਣੇ ਗਰੁੱਪ ਸਮੇਤ ਨਿਸ਼ਚਿਤ ਕੰਮਾਂ ਵਿੱਚ ਜੁਟ ਜਾਂਦੀ। ਉਸ ਤੋਂ ਬਾਅਦ ਜਦੋਂ ਉਸਦੀ ਡਿਊਟੀ ਤੋਂ ਛੁੱਟੀ ਹੁੰਦੀ ਤਾਂ ਬਜਾਏ ਆਪਣੇ ਕੈਂਪ ਵਿੱਚ ਜਾ ਕੇ ਆਰਾਮ ਕਰਨ ਦੇ ਉਹ ਰਕਸ਼ਾ ਫੜ ਕੇ ਦੂਸਰੇ ਕੈਂਪਾਂ ਦੇ ਚੱਕਰ ਕੱਟਣੇ ਸ਼ੁਰੂ ਕਰ ਦਿੰਦੀ ਤੇ ਘੰਟਿਆਂ ਬੱਧੀ ਖਾਕ ਛਾਣਨ ਤੋਂ ਬਾਅਦ ਜਦੋਂ ਉਹ ਵਾਪਸ ਮੁੜਦੀ ਤਾਂ ਥਕਾਵਟ ਨਾਲ ਉਸਦਾ ਸਰੀਰ ਚੂਰ-ਚੂਰ ਹੋ ਚੁੱਕਿਆ ਹੁੰਦਾ। ਛੇਕੜ ਜਦੋਂ ਉਸਦੀ ਮਿਹਨਤ ਫਲਣ 'ਤੇ ਆਈ ਤਾਂ ਨੇੜਿਓਂ ਹੀ ਫਲ ਪਈ। ਜਦੋਂ ਹੀ ਅਟਾਰੀ ਵੱਲੋਂ ਇੱਕ ਗੱਡੀ ਆਉਂਦੀ ਰਾਣੋ ਨੇ ਰਾਣੋ ਨੇ ਤੱਕੀ ਕਿ ਆਪਣੇ ਉਸੇ ਤੌਰ-ਤਰੀਕੇ ਨਾਲ ਉਹ ਪਲੇਟਫਾਰਮ ਦੇ ਸਿਰੇ 'ਤੇ ਜਾ ਖੜੋਤੀ ਤੇ ਸਾਰੇ ਡੱਬੇ ਲੰਘ ਜਾਣ ਤੋਂ ਬਾਅਦ ਗੱਡੀ ਦੇ ਰੁਕਦਿਆਂ ਹੀ ਉਸਨੇ ਵਾਰੋ-ਵਾਰੀ ਡੱਬਿਆਂ ਅੰਦਰ ਦਾਖ਼ਲ ਹੋਣਾ ਤੇ ਮਰੀਜ਼ਾਂ ਨੂੰ ਖੋਖਣਾ ਸ਼ੁਰੂ ਕਰ ਦਿੱਤਾ ਤੇ ਇਸ ਵਿਚਾਲੇ ਉਸਨੂੰ ਮੋਤੀ ਦਿਸ ਪਿਆ, ਜਿਹੜਾ ਨਾ ਕੇਵਲ ਬੇਹੋਸ਼ ਹੀ ਸੀ, ਸਗੋਂ ਦਮ ਤੋੜਵੀਂ ਹਾਲਤ ਵਿੱਚ ਸੀ। ਹਰ ਇੱਕ ਡੱਬੇ ਵਿੱਚ ਇੱਕ ਡਾਕਟਰ ਦੀ ਡਿਊਟੀ ਹੁੰਦੀ ਸੀ, ਪਰ ਸੀਰੀਅਸ ਕੇਸਿਜ਼ ਵਾਲੇ ਡੱਬਿਆਂ ਵਿੱਚ ਇੱਕ ਦੀ ਬਜਾਏ ਦੋ-ਤਿੰਨ ਡਾਕਟਰ ਤੇ ਡਾਕਟਰਾਂ ਤੋਂ ਛੁੱਟ ਹੋਰ ਵੀ ਲੋੜੀਂਦਾ ਅਮਲਾ।
ਤੇ ਇਹ ਡੱਬਾ ਦੂਸਰੀ ਸ਼੍ਰੇਣੀ ਦਾ ਸੀ। ਤੇ ਉਸ ਤੋਂ ਬਾਅਦ ਰਾਣੋ ਦੀ ਮੌਜੂਦਗੀ ਵਿੱਚ ਹੀ ਮੋਤੀ ਦਾ ਆਪਰੇਸ਼ਨ ਹੋਇਆ। ਇੱਕ ਤਾਂ ਬੜੇ ਸੀਰੀਅਸ ਕਿਸਮ ਦਾ ਆਪਰੇਸ਼ਨ, ਦੂਸਰਾ ਮੋਰਚੇ ਵਿੱਚ ਪਹਿਲਾਂ ਵਧੀ ਬੇਸਾਂਭ ਪਿਆ ਰਹਿਣ ਨਾਲ ਉਸ ਦੇ ਸਰੀਰ ਦਾ ਲਗਭਗ ਸਾਰਾ ਖੂਨ ਨਿਚੜ ਗਿਆ ਤੇ ਤੀਜਾ ਸਿਵਲ ਸਰਜਨ ਦੀ ਇਹ ਵੀ ਰਾਏ ਸੀ ਕਿ ਮਰੀਜ਼ ਦੇ ਦਿਲ ਨੂੰ ਕੋਈ ਅਸਹਿ ਸਦਮਾ ਪਹੁੰਚਿਆ ਹੈ, ਜਿਸ ਕਰਕੇ ਹਾਰਟ ਟਰਬਲ ਦੇ ਅਟੈਕ ਵੀ ਸ਼ੁਰੂ ਹੋ ਗਏ ਸਨ। ਧੰਨਵਾਦ।